ਲੈ ਵੀ ਭਲਵਾਨੋ, ਕਿੰਨੇ ਵੱਜ ਗਏ? ਅੱਠ ਵੱਜ ਗਏ ਆ। ਆਪਾਂ ਬੈਠੇ ਸ਼੍ਰੀਨਗਰ ਤੇ ਬਿਲਕੁਲ ਆਪਣੀ ਤਿਆਰੀ, ਅੱਜ ਆਪਾਂ ਜਾਣਾ ਪਿੰਡ। ਟੂਰ ਆਪਣਾ ਬਹੁਤ ਵਧੀਆ ਰਿਹਾ, ਬੜਾ ਆਨੰਦ ਆਇਆ, ਬਹੁਤ ਨਜ਼ਾਰੇ ਲਏ। ਆਹ ਰੂਮ ਸੀ ਜਿਹੜਾ ਜਿੱਥੇ ਆਪਾਂ ਰਾਤ ਰਹੇ ਸੀ, ਅਲੱਗ-ਅਲੱਗ ਪੋਰਸ਼ਨ ਜਿਹੇ ਬਣੇ ਸੀਗੇ, ਉੱਪਰ ਨੀਚੇ ਐਂ ਕਰਕੇ ਤੇ ਅਲੱਗ-ਅਲੱਗ ਹੀ ਐਂ ਉਹਨਾਂ ਨੇ ਅਲਮਾਰੀਆਂ ਬਣਾ ਦਿੱਤੀਆਂ ਸੀ ਸਮਾਨ ਰੱਖਣ ਨੂੰ। ਚਲੋ ਕੁੱਲ ਮਿਲਾ ਕੇ ਵਧੀਆ ਰਿਹਾ। ਇੱਥੇ ਰਾਤ ਏਸੀ ਚਲਾ ਕੇ ਪੈਣਾ ਪਿਆ, ਸ਼੍ਰੀਨਗਰ 'ਚ ਗਰਮੀ ਆ, ਕਿਉਂਕਿ ਪਿੱਛੋਂ ਬਾਹਲੇ ਠੰਡੇ ਥਾਂ ਆਏ ਸੀ ਤਾਂ ਗਰਮੀ ਲੱਗਦੀ ਸੀਗੀ। ਆ ਜਾ ਵੀ ਨਰੈਣ ਸਿੰਘਾ, ਕਰੀਏ ਤਿਆਰੀ। ਆਹ ਹੋਟਲ ਸੀ ਜਿੱਥੇ ਆਪਾਂ ਰਾਤ ਰੁਕੇ ਸੀਗੇ। ਚੰਗਾ ਸੀ ਮਾਹੌਲ ਇੱਥੇ, ਸੋਹਣਾ ਸੀ, ਘਾਹ ਘੂਹ ਲੱਗਾ। ਆਹ ਮੋਟਰਸਾਈਕਲ ਖੜ ਗਏ ਆਪਣੇ, ਬੰਦੇ ਆਪਣੇ ਰੈਡੀ ਆ ਤਕਰੀਬਨ ਬਸ। ਤੇ ਚੱਲਦੇ ਆਂ ਆਪਾਂ ਅੱਜ ਪਿੰਡ ਨੂੰ। ਬਰਫਾਂ ਤੋਂ ਸਿੱਧਾ ਤਪਦੇ ਤੰਦੂਰ ਵੱਲ ਸਫ਼ਰ ਸ਼ੁਰੂ। ਲੈ ਵੀ ਭਲਵਾਨ ਆਪਣੇ ਬਿਲਕੁਲ ਰੈਡੀ ਖੜੇ, ਜਮਾਂ ਤਿਆਰ ਆ। ਚਾਹ ਜਮਾਂ ਨਹੀਂ ਮਿਲੀ ਅੱਜ, ਹਜੇ ਤੱਕ ਪਾਣੀ ਪੀਤਾ ਘੁੱਟ ਘੁੱਟ, ਚਾਹ ਕਿਤੋਂ ਗਾਂਹ ਪੀਵਾਂਗੇ। ਤੇ ਚਲੋ ਵੀ ਹੁਣ ਚੱਲਦੇ ਆ ਪਿੰਡਾਂ ਨੂੰ। ਜਿੰਨਾ ਚਾਅ ਪਿੰਡੋਂ ਆਉਣ ਦਾ ਹੁੰਦਾ, ਫਿਰ ਓਨਾ ਹੀ ਚਾਅ ਪਿੰਡ ਜਾਣ ਦਾ ਵੀ ਹੁੰਦਾ। ਲੈ ਵੀ ਵਾਹਿਗੁਰੂ ਤੇਰਾ ਹੀ ਆਸਰਾ। ਚਲੋ ਵੀ ਮੁੰਡਿਓ, ਇਹ ਆ ਬਈ ਸ਼੍ਰੀਨਗਰ। ਰਾਤ ਬਹੁਤ ਗੇੜੇ ਦਿੱਤੇ ਸ਼੍ਰੀਨਗਰ ਸ਼ਹਿਰ ਦੇ ਸਾਰੇ, ਵਧੀਆ ਸੇਫ ਆ, ਕੋਈ ਡਰ ਵਾਲੀ ਗੱਲ ਨਹੀਂ, ਕੁਛ ਨਹੀਂ ਗਾ। ਆਪਾਂ ਹੁਣ ਸ਼੍ਰੀਨਗਰ ਸ਼ਹਿਰ ਦੇ ਐਨ ਜਮਾਂ ਵਿੱਚ ਵਿਚਾਲੇ ਫਿਰਦੇ ਆ ਘੁੰਮਦੇ। ਮੇਨ ਜਿਹੜਾ ਰਾਜ ਬਾਗ ਵੱਜਦਾ ਏਰੀਆ, ਉੱਥੇ ਹੋਟਲ ਲਿਆ ਸੀ ਆਪਾਂ। ਤੇ ਆ ਸਾਰੇ ਘਰ ਘੁਰ ਵੀ ਲੋਕਾਂ ਦੇ ਬਹੁਤ ਹੈ ਸਾਈਡ, ਹੋਟਲ ਵੀ ਬਹੁਤ ਹੈ, ਵਧੀਆ ਏਰੀਆ ਕੁੱਲ ਮਿਲਾ ਕੇ। ਲੈ ਵੀ ਗਲੀਆਂ ਗੁਲੀਆਂ ਵਿੱਚ ਦੀ ਹੁੰਦੇ ਹੁੰਦੇ ਆਪਾਂ ਵੱਡੇ ਰੋਡ ਕੋਲੇ ਪਹੁੰਚ ਹੀ ਗਏ ਆ। ਬਸ ਇੱਥੋਂ ਵੱਡੇ ਹਾਈਵੇ ਤੇ ਚੜ੍ਹ ਜਾਣਾ ਹੈ, ਫੇਰ ਕੰਮ ਨਿਬੜੂਗਾ। ਚਲੋ ਵੀ ਭਲਵਾਨੋ ਕਰਾਂ ਹਜੇ, ਪਰ ਨਰੈਣ ਤੋਂ ਤੇਲ ਵੀ ਪਵਾਉਣਾ ਜੇ ਤਾਂ ਰੱਖੀਆਂ ਉਹਦਾ। ਅੱਛਾ, ਸੌ ਦੀ ਰੇਂਜ ਹੈਗੀ ਆ, ਬਸ ਠੀਕ ਆ ਫਿਰ, ਓਕੇ ਓਕੇ। ਚਲੋ ਸ਼੍ਰੀਨਗਰ ਤੋਂ ਬਾਹਰ ਬਾਹਰ ਆ ਗਏ। ਸੋਹਣਾ ਰੋਡ ਹੈ, ਸੋਹਣਾ ਮਾਹੌਲ ਹੈ। ਟੈਂਪਰੇਚਰ ਬਾਈ ਡਿਗਰੀ ਹੈ ਇੱਥੇ। ਟਾਈਮ ਹੋ ਗਿਆ ਅੱਠ ਪੱਚੀ। ਚਲੋ ਵੇਖਦੇ ਕਿੰਨੇ ਕੁ ਵਜੇ ਨੂੰ ਪਹੁੰਚਦੇ ਆ। ਸ਼੍ਰੀਨਗਰ ਤੋਂ ਜੰਮੂ ਤੱਕ ਬਾਹਲੀ ਹਾਈ ਸਿਕਿਉਰਿਟੀ ਆ, ਬਖਤਰਬੰਦ ਗੱਡੀਆਂ ਬਹੁਤ ਫਿਰਦੀਆਂ, ਬੜੇ ਫੌਜੀ ਲੱਗੇ ਸਾਰੇ ਰੋਡ ਤੇ, ਫੌਜ ਹੀ ਫੌਜ ਆ। ਆਪਾਂ ਆ ਗਏ ਅਨੰਤਨਾਗ ਜ਼ਿਲ੍ਹੇ 'ਚ ਫਿਰਦੇ ਆ ਇਸ ਟਾਈਮ ਤੇ। ਪੁਲਵਾਮਾ ਇੱਧਰ ਆਪਣੇ ਖੱਬੇ ਪਾਸੇ ਸੀਗਾ। ਲਓ ਵੀ ਇੱਕ ਆ ਮਿਲ ਹੀ ਗਿਆ ਰੈਸਟੋਰੈਂਟ ਜਿਹਾ, ਇੱਥੇ ਖਾਂਦੇ ਆ ਪਰੌਠੇ ਤੇ ਨਾਲ ਪੀਨੇ ਚਾਹ। ਜਿਉਂ ਤੁਰੇ ਸਵੇਰ ਦੇ ਖਾਲੀ ਪੇਟ ਹੀ ਆ, ਬਸ ਮਸਾਂ ਮਿਲਿਆ, ਸਾਰਾ ਬੰਦ ਹੀ ਪਿਆ ਤਕਰੀਬਨ ਨਾ, ਇਹੀ ਖੁੱਲ੍ਹਾ ਇੱਕ। ਲਓ ਵੀ ਪਰੌਠੇ ਪਰੌਠੇ ਖਾ ਲਏ, ਚਾਹ ਚੂ ਪੀ ਲਏ, ਸ਼੍ਰੀਨਗਰ ਤੋਂ ਬਾਹਰ ਬਾਹਰ ਬੈਠੇ ਸੀਗੇ। ਹੁਣ ਚੱਲਦੇ ਹਾਂ ਆਪਾਂ ਜੰਮੂ ਨੂੰ। ਹੁਣ ਸੋਚਿਆ ਵੀ ਰਾਮਬਨ ਟੱਪ ਕੇ ਬ੍ਰੇਕ ਲੈਣਾ ਕੋਈ, ਓਨਾ ਚਿਰ ਖੜਨਾ ਨਹੀਂ ਕਿਤੇ। ਵੇਖਦੇ ਬਾਕੀ ਕੀ ਕਰਦੇ ਆ ਮੁੰਡੇ। ਚਲੋ ਵੀ ਭਲਵਾਨੋ।
ਚੱਲ ਵੀ ਨਰੈਣ ਸਿੰਘ ਰੈਡੀ, ਇਹ ਵੀ ਰੈਡੀ ਤੇ ਵਿੱਕੀ ਸਿੰਘ ਵੀ ਰੈਡੀ ਹੋ ਗਿਆ। ਸਾਰਾ ਏਰੀਆ 'ਚ ਨਾ ਕੇਸਰ ਦੀ ਖੇਤੀ ਹੁੰਦੀ ਹੈ ਇੱਥੇ, ਕੇਸਰ ਤਾਂਹੀਓ ਤੇ ਬਹੁਤ ਦੁਕਾਨਾਂ ਕੇਸਰ ਵਾਲੀਆਂ ਆ, ਸਭ ਕੇਸਰ ਦੇ ਆ। ਆ ਜਿਹੜਾ ਰੋਡ ਦੇਖੀ ਜਾਂਦੇ ਇੰਨਾ ਚੌੜਾ, ਤਾਂ ਇੱਥੇ ਫੌਜ ਨਾਲ ਲੜਾਈ ਵੇਲੇ ਜਹਾਜ਼ ਦੇ ਵਿੱਚ ਚੜਾਉਂਦੀ ਲਾਉਣ ਵਾਸਤੇ ਐਮਰਜੈਂਸੀ ਵਰਤੋਂ ਵਾਸਤੇ ਰੱਖਿਆ ਵਾ ਵੀ ਜੇ ਕਿਤੇ ਅਸਲੀ ਏਅਰਪੋਰਟ ਤੋਂ ਕੋਈ ਹਮਲਾ ਹੋ ਜੇ ਤੇ ਐਸ ਰਨਵੇ ਨੂੰ ਮੁੜ ਕੇ ਵਰਤਿਆ ਜਾਊਗਾ। ਲਓ ਵੀ ਜਦੋਂ ਆਪਾਂ ਸ਼੍ਰੀਨਗਰ ਤੋਂ ਜੰਮੂ ਵੱਲ ਨੂੰ ਆਉਂਦੇ ਆ ਤੇ ਆਹ ਟਨਲ ਆਉਂਦੀ ਆ, ਸਭ ਤੋਂ ਪਹਿਲੀ ਟਨਲ ਤੇ ਸਭ ਤੋਂ ਲੰਮੀ ਟਨਲ ਇਹੀ ਆ। ਬਹੁਤ ਸੋਹਣੀ ਟਨਲ ਵੀ ਬਹੁਤ ਸੋਹਣੀ ਆ। ਲੈਂਥ ਹੈਗੀ ਇਹਦੀ ਪੌਣੇ ਪੌਣੇ ਨੌਂ ਕਿਲੋਮੀਟਰ ਲੰਮੀ ਆ, ਪੌਣੇ ਨੌਂ। ਵਾਓ, ਬਹੁਤ ਲੰਮੀ ਆ। ਲਓ। ਬਹੁਤ ਲੰਮੀ ਟਨਲ ਆ ਬਈ, ਨੌਂ ਕਿਲੋਮੀਟਰ ਬਹੁਤ ਹੁੰਦਾ। ਲੋ ਵੀ ਹੁਣ ਮੁੱਕੀ ਆ ਟਨਲ, ਹੁਣ ਬਾਹਰ ਆਏ ਆ ਆਪਾਂ। ਬਹੁਤ ਲੰਮੀ ਟਨਲ ਆ। ਬਾਹਲਾ ਸੋਹਣਾ ਯਾਰ ਕਸ਼ਮੀਰ, ਜਿਵੇਂ ਉਹ ਕਹਾਵਤ ਜਿਹੀ ਨਹੀਂ ਹੁੰਦੀ ਵੀ ਫੁੱਲਾਂ ਨਾਲ ਕੰਡੇ ਹੁੰਦੇ ਆ, ਉਹ ਗੱਲ ਬਣੀ ਖੜੀ ਆ ਕਸ਼ਮੀਰ ਦੀ ਵੀ, ਵੀ ਜਿੰਨਾ ਸੋਹਣਾ ਤੇ ਉਨਾ ਹੀ ਖਤਰਾ ਇੱਥੇ। ਪਰ ਬਾਹਲੇ ਹੱਦੋਂ ਜ਼ਿਆਦਾ ਕੁਦਰਤ ਘੈਂਟ ਕੰਮ ਗੱਲਬਾਤ ਆ ਤੇ ਯਾਰ। ਟਨ ਟਨਲ ਦੇ ਵਿੱਚ ਸੀਗਾ ਟੈਂਪਰੇਚਰ ਵੀਹ, ਬਾਹਰ ਆਉਣ ਸਾਰ ਛੱਬੀ ਹੋ ਗਿਆ।
ਬਹੁਤ ਫਰਕ ਹੁੰਦਾ, ਟਨਲ ਠੰਡੀ ਹੁੰਦੀ ਆ ਅੰਦਰ ਬਈ। ਸ਼੍ਰੀਨਗਰ ਤੋਂ ਬਨੀਹਾਲ ਤੱਕ ਤਾਂ ਬਹੁਤ ਵਧੀਆ ਹਾਈਵੇ ਹੈ। ਇਦੂਗਾ ਥੋੜਾ ਜਿਹਾ ਪਹਾੜੀ ਏਰੀਆ ਚੱਲ ਪੈਂਦਾ, ਪਰ ਰੋਡ ਬਹੁਤ ਵਧੀਆ ਹੈ ਵੀ ਹਜੇ ਤੱਕ। ਰਾਮਬਾਣ ਦੇ ਕੋਲੇ ਹੁੰਦਾ ਰੋਡ ਥੋੜਾ ਜਿਹਾ ਖਰਾਬ ਤੇ ਟ੍ਰੈਫਿਕ ਜ਼ਿਆਦਾ। ਵੇਖਦੇ ਚੱਲ ਕੇ ਕੀ ਬਣਦਾ। ਰਾਮਬਾਣ ਬਸ ਪੈਂਤੀ ਕਿਲੋਮੀਟਰ ਹੈਗਾ ਇੱਥੋਂ, ਪਰ ਹਜੇ ਤੱਕ ਸਾਰਾ ਕੁਝ ਠੀਕ ਆ। ਮੌਸਮ ਵੀ ਛੱਬੀ ਸਤਾਈ ਡਿਗਰੀ ਆ, ਠੀਕ ਆ। ਫਿਰਦੇ ਆ ਹੁਣ ਰਾਮਬਾਣ 'ਚ, ਜਿੱਥੇ ਟਨਲ ਟੁਨਲ ਬਣੀ ਜਾਂਦੀਆਂ। ਇਹੀ ਆ ਸਭ ਤੋਂ ਵੱਧ ਟ੍ਰੈਫਿਕ ਵਾਲਾ ਥਾਂ ਤੇ ਲੈਂਡ ਸਲਾਈਡਿੰਗ ਵਾਲਾ। ਅੱਜ ਟ੍ਰੈਫਿਕ ਠੀਕ ਆ, ਉਸ ਹਿਸਾਬ ਨਾਲ ਕੋਈ ਜ਼ਿਆਦਾ ਨਹੀਂਗਾ, ਪਰ ਆ ਗਾਰਾ ਚਿੱਕੜ ਜਿਹਾ ਬੜਾ ਕੁਛ ਆ ਇੱਧਰ। ਬਸ ਲੰਘ ਚੱਲੇ। ਸਾਹਮਣੇ ਆ ਗਿਆ ਰਾਮਬਨ, ਜਿੰਨਾ ਦਾ ਖਤਰੇ ਵਾਲਾ ਥਾਂ ਜਿਹਾ ਸੀ ਸਾਰਾ ਆਪਾਂ ਟੱਪੇ ਆਏ ਆ। ਇੱਦੋਂ ਗਾਂਹ ਕੋਈ ਖਤਰਾ ਨਹੀਂ ਕਿਸੇ ਤਰ੍ਹਾਂ ਦਾ, ਲੈਂਡ ਸਲਾਈਡਿੰਗ ਵਗੈਰਾ ਵਗੈਰਾ ਸਾਰਾ ਕਲੀਅਰ ਹੋ ਗਿਆ ਹੁਣ। ਆ ਰੋਡ ਵੀ ਚੰਗਾ ਆ ਗਿਆ। ਪਠਾਨਕੋਟ ਰਹਿ ਗਿਆ ਇੱਥੋਂ ਚਾਲੀ ਕਿਲੋਮੀਟਰ ਆ, ਨਹੀਂ ਪਤਨੀ ਟੌਪ, ਸੌਰੀ ਪਤਨੀ ਟੌਪ ਆ ਚਾਲੀ ਕਿਲੋਮੀਟਰ। ਉੱਥੇ ਵੀ ਰੋਡ ਗਾਂਹ ਮੁੜ ਕੇ ਵਧੀਆ ਹੀ ਵਧੀਆ। ਰੋਡ ਦਾ ਬਣਦਾ ਤੇ ਬੇਹਿਸਾਬਾ ਟ੍ਰੈਫਿਕ, ਬੜਾ ਲੰਮਾ ਜਾਮ ਆ। ਹਜੇ ਤਾਂ ਮੋਟਰਸਾਈਕਲ ਕਰਕੇ ਸੱਜੇ ਖੱਬੇ ਜੇ ਕਰੀ ਕੁਰੀ ਜਾਂਦੇ ਆ, ਨਹੀਂ ਤਾਂ ਓਹੋ ਹੋ। ਇੱਧਰ ਕਿਵੇਂ ਆ ਕੱਲ ਬਹੁਤ ਟ੍ਰੈਫਿਕ ਹੈ ਬੁਰਾ ਹਾਲ। ਚੰਗੇ ਰੋਡਾਂ ਦੇ ਨਾਲ ਨਾਲ ਇਹੋ ਜਿਹੇ ਰੋਡ ਵੀ ਟੱਕਰ ਜਾਂਦੇ ਆ ਕਦੇ ਕਦੇ, ਫਿਰ ਮਿੱਟੀ ਘੱਟਾ, ਗਰਮੀ, ਧੂੜ, ਤੇ ਜਦੋਂ ਬ੍ਰੇਕ ਲਾ ਕੇ ਖੜਨਾ ਪੈਂਦਾ ਨਾ ਉਦੋਂ ਔਖਾ ਲੱਗਦਾ। ਤੁਰੇ ਚੱਲ ਗਏ ਤਾਂ ਕੰਮ ਆ ਸੈੱਟ, ਹਾਂ ਥੋੜਾ ਥੋੜਾ ਤੁਰੇ ਚੱਲ ਗਏ। ਇੱਕ ਜਾਮ ਆਪਾਂ ਨੂੰ ਹੋਰ ਮਿਲ ਗਿਆ ਇੱਥੇ। ਇੱਥੇ ਆਂਦੇ ਨਾ ਸਾਹਮਣੇ ਫੌਜ ਵਾਲੀਆਂ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਉਹਦੇ ਕਰਕੇ ਡਿੱਕਾ ਪੈ ਗਿਆ। ਉਹ ਕਹਿੰਦੇ ਆ ਚੱਲ ਪਊਗਾ ਜਲਦੀ, ਪਰ ਲਾਈਨ ਬਹੁਤ ਜ਼ਿਆਦਾ ਲੰਮੀ ਅੱਗੇ ਵੀ ਪਿੱਛੇ ਵੀ। ਮੇਰੇ ਹਿਸਾਬ ਨਾਲ ਪਿੱਛੇ ਨੂੰ ਤਾਂ ਚਾਰ ਪੰਜ ਕਿਲੋਮੀਟਰ ਹੋਊ। ਚਲੋ ਕੋਈ ਗੱਲ ਨਹੀਂ, ਵੇਹਣੇ ਆ। ਲੋ ਵੀ ਚੱਲ ਪਿਆ ਟ੍ਰੈਫਿਕ, ਚਾਲੂ ਕਰਤਾ ਇੱਕ ਪਾਸਾ ਜਿਹਾ, ਆਪਾਂ ਲੰਘ ਚੱਲੇ ਆ। ਗੱਡੀਆਂ ਦੀ ਲਾਈਨ ਬਹੁਤ ਲੰਮੀ ਆ ਤੇ ਬਸ ਹਜੇ ਖੜਨ ਹੀ ਲੱਗੇ ਸੀਗੇ, ਉਹਦੇ ਕਹਿੰਦੇ ਚੱਲ ਪਿਆ ਚੱਲ ਪਿਆ ਚੱਲ ਪਿਆ, ਤੇ ਹੈਲਮਟ ਵੀ ਛੇਤੀ ਛੇਤੀ ਮਸਾਂ ਹੀ ਪਾਇਆ। ਆਹਾਂ ਆਹਾਂ ਵਿੱਕੀ ਲੰਘ ਜੂ। ਲੋ ਜੀ। ਨਾ ਨਾ ਨਾ, ਰਿਸਕ ਨਹੀਂ ਲੈਣੇ ਕਾ ਭਾਈ। ਹਾਂ, ਕੋਈ ਗੱਲ ਨਹੀਂ, ਆਪਾਂ ਤਾਂ ਲੰਘ ਹੀ ਜਾਣਾ ਗਾਂਹ ਜਾ ਕੇ ਫੇਰ। ਚੱਲ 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 ਚੱਲ। ਜੰਮੂ ਰਹਿ ਗਿਆ ਉਨਾਨਵੇਂ ਕਿਲੋਮੀਟਰ, ਉਨਾਨਵੇਂ ਨੱਬੇ ਲੈ ਲਿਆ ਕੰਮ। ਨਹੀਂ ਜਾਣਾ ਤਾਂ ਕਿ ਨਹੀਂਗਾ ਜੰਮੂ, ਰਹਿ ਤਾਂ ਗਿਆ, ਬਾਹਰੇ ਬਾਹਰ ਲੰਘ ਜਾਂਗੇ ਆਪਾਂ। ਊਧਮਪੁਰ ਰਹਿ ਗਿਆ ਇੱਥੋਂ ਤੇਈ ਕਿਲੋਮੀਟਰ, ਬੱਸ ਲੈ ਲਿਆ ਕੰਮ, ਫਿਰ ਉੱਥੋਂ ਬਾਹਰੇ ਬਾਹਰ ਆਪਾਂ ਲੰਘ ਜਾਣਾ ਪਠਾਨਕੋਟ ਨੂੰ। ਤੇ ਟੈਂਪਰੇਚਰ ਹੋ ਗਿਆ ਹੁਣ ਚੌਂਤੀ ਡਿਗਰੀ, ਟਾਈਮ ਹੋ ਗਿਆ ਸਾਢੇ ਬਾਰਾਂ। ਗਰਮੀ ਜਦੋਂ ਖੜਦੇ ਆ ਤਾਂ ਬਹੁਤ ਬੁਰਾ ਹਾਲ ਆ, ਤੁਰੇ ਜਾਂਦੇ ਤਾਂ ਠੀਕ ਆ ਹਜੇ।
ਇੱਥੋਂ ਕੋਈ ਠੰਡਾ ਠੰਡਾ ਪੀਨੇ, ਗਰਮੀ ਹੋ ਗਈ ਪੂਰੀ, ਨਾਲੇ ਥੱਲੇ ਦੀ ਜੈਕਟ ਪਾਉਣੇ ਠੰਡਾ ਰੱਖਣ ਵਾਲੀ, ਫਿਰ ਕੰਮ ਸੈੱਟ ਆਊਗਾ। ਜਦੋਂ ਉਧਰ ਨੂੰ ਜਾਂਦੇ ਸੀ ਤਾਂ ਗਰਮ ਕੱਪੜੇ ਪਾਉਂਦੇ ਜਾਂਦੇ ਸੀ ਤੇ ਪਤਲੇ ਲਾਹੁੰਦੇ ਜਾਂਦੇ ਸੀ, ਹੁਣ ਪਤਲੇ ਵੀ ਲਹਿ ਗਏ। ਹੁਣ ਆ ਪਾਣੀ ਆ ਭਿਉਂ ਭਿਉਂ ਕੇ ਪਾਉਣ ਵਾਲਾ ਟਾਈਮ ਆ ਗਿਆ। ਟੈਂਪਰੇਚਰ ਹੋ ਗਿਆ ਛੱਤੀ ਸੈਂਤੀ ਡਿਗਰੀ। ਬਾਕੀ ਵੇਖਦੇ ਹਾਂ ਅੱਗੇ ਚੱਲ ਕੇ। ਵੈਸੇ ਤਾਂ ਆਪਾਂ ਜੋ ਕਰ ਸਕਦੇ ਸੀ ਕਰ ਲਿਆ ਆਪਦੇ ਵੱਲੋਂ ਬਸ। ਆ ਵੀ ਬਾਲਾ ਕਲਾਵਾ ਜਿਹਾ ਵੀ ਗਿੱਲਾ ਕਰ ਲਿਆ ਤੇ ਜੈਕਟ ਵੀ ਪਾ ਲਈ ਹੈ, ਹੁਣ ਚੱਲਦੇ ਹਾਂ। ਜਿਹੜੀ ਜੈਕਟ ਪਾਈ ਆ ਤੇ ਸਿਰ ਤੇ ਆਪਾਂ ਬਾਲਾ ਕਲਾਵਾ ਜਿਹਾ ਪਾਇਆ ਗਿੱਲਾ ਕਰਕੇ, ਕੇਰਾ ਤਾਂ ਤਰਨ ਸਾਰ ਐਨ ਠਾਰ ਦਾ ਸਵਾਦ ਆ ਗਿਆ। ਵੇਖਦੇ ਆ ਕਿੰਨੇ ਘੰਟੇ ਠਾਰੂਗਾ। ਹੁਣ ਇੱਕ ਵੱਜ ਗਿਆ, ਕਿੰਨਾ ਕੁ ਟਾਈਮ ਸਵਾਦ ਦੇਊ ਇਹ ਨੋਟ ਕੀਤਾ ਜਾਊਗਾ ਅੱਜ ਪੂਰਾ, ਕਿਉਂਕਿ ਇਦੋਂ ਗਾਂਹ ਆਪਾਂ ਹੁਣ ਗਰਮੀ ਵੱਲ ਨੂੰ ਹੀ ਜਾਣਾ ਹੈ। ਲੈ ਵੀ ਆਪਾਂ ਆ ਗਏ ਆ ਊਧਮਪੁਰ। ਇਹ ਉਹੀ ਊਧਮਪੁਰ ਆ ਜਿੱਥੇ ਹਫ਼ਤਾ ਪਹਿਲਾਂ ਬਹੁਤ ਡਰੋਨ ਸੁੱਟੇ ਸੀ ਪਾਕਿਸਤਾਨ ਨੇ। ਤੇ ਜਦੋਂ ਅਸੀਂ ਪਿੰਡੋਂ ਪ੍ਰੋਗਰਾਮ ਬਣਾਇਆ ਸੀ ਨਾ ਇੱਧਰ ਆਉਣ ਦਾ, ਉਦੋਂ ਸੋਚਿਆ ਸੀ ਵੀ ਮਨਾਲੀ ਵੱਲ ਦੀ ਜਾਵਾਂਗੇ ਤੇ ਮਨਾਲੀ ਵੱਲ ਦੀ ਕੋਈ ਆਵਾਂਗੇ ਆਪਾਂ, ਬਾਈ ਇੱਧਰ ਦੀ ਨਹੀਂ ਆਉਣਾਗਾ। ਪਰ ਜਿਹੜਾ ਸ਼ਿੰਕੂਲਾ ਟੌਪ ਆ ਉਹਦਾ ਰਸਤਾ ਤੇ ਗਾਂਹ ਜਿਹੜਾ ਪਦਮ ਨੂੰ ਜਾਂਦਾ ਬਹੁਤ ਗੰਦਾ ਰਸਤਾ ਸੀਗਾ। ਅਸੀਂ ਆਖਿਆ ਰਿਸਕ ਲੈ ਲਾਂਗੇ, ਉਹ ਉਹ ਉੱਧਰੋਂ ਜਾਣਾ ਔਖਾ ਬਹੁਤ ਸੀਗਾ, ਤਾਂ ਕਰਕੇ ਅਸੀਂ ਆਹ ਰੂਟ ਚੁਣ ਲਿਆ। ਪਰ ਪਿੰਡੋਂ ਕੋਈ ਪਲੈਨਿੰਗ ਨਹੀਂ ਸੀ ਭੋਰਾ ਵੀ, ਪਿੰਡੋਂ ਆਏ ਸੀ ਵੀ ਨਹੀਂ ਆਪਾਂ ਹੋਰ ਪਾਸੇ ਜਾਵਾਂਗੇ, ਪਰ ਪਤਾ ਲੱਗਦਾ ਨਹੀਂ ਕਦੋਂ ਵਿਚਾਰ ਬਦਲ ਜਾਂਦੇ ਆ। ਪਰ ਮਾਹੌਲ ਠੀਕ ਆ। ਪਰ ਇਹ ਊਧਮਪੁਰ ਬਹੁਤ ਚਰਚਾ 'ਚ ਰਿਹਾ ਥੋੜ੍ਹੇ ਦਿਨ ਪਹਿਲਾਂ, ਉੱਥੋਂ ਦੀ ਲੰਘੀ ਜਾਂਦੇ ਆਪਾਂ, ਸਿਰਫ ਹਫ਼ਤਾ ਪਹਿਲਾਂ ਦੀ ਗੱਲ ਹੈ। ਪਰ ਟੱਪਣ ਟੱਪ ਗਏ ਆ ਤੇ ਟੈਂਪਰੇਚਰ ਆ ਵੀਰ ਅਠੱਤੀ ਡਿਗਰੀ, ਯਾਨੀ ਕਿ ਊਧਮਪੁਰ ਦਾ ਤੇ ਪੰਜਾਬ ਦਾ ਟੈਂਪਰੇਚਰ ਦਾ ਕੋਈ ਜ਼ਿਆਦਾ ਫਰਕ ਨਹੀਂਗਾ। ਇੱਥੇ ਵੀ ਪੂਰੀ ਫੁੱਲ ਗਰਮੀ ਆ। ਇਹਨਾਂ ਨਾਲ ਕਿ ਪਹਾੜ ਨਿੱਕੇ ਹੀ ਆ, ਇਹਨਾਂ ਦਾ ਕੋਈ ਬਾਹਲਾ ਲਾਭ ਨਹੀਂਗਾ। ਕਿਵੇਂ ਇੱਥੇ ਵੀ ਕੀ ਬਣਨਾ, ਇਹ ਪੁਲ ਬਣੂਗਾ ਇੱਥੋਂ ਦੀ ਕੀ ਬਣੂਗਾ? ਅੱਛਾ, ਉਹ ਦਿੱਲੀ ਕਟੜਾ ਐਕਸਪ੍ਰੈਸ ਬਣਨਾ ਜਿਹੜਾ ਉਹ ਉਹਦਾ ਇਹ। ਠੀਕ ਆ ਠੀਕ ਆ। ਪਠਾਨਕੋਟ ਆਪਾਂ ਨੂੰ ਰਹਿ ਗਿਆ ਇੱਕ ਸੌ ਸਤਾਰਾਂ ਤੇ ਅੰਮ੍ਰਿਤਸਰ ਹੈਗਾ ਦੋ ਸੌ ਅਠਾਈ। ਬਸ ਆ ਗਏ ਹੁਣ ਤਾਂ। ਟੈਂਪਰੇਚਰ ਹੈਗਾ ਚਾਲੀ ਡਿਗਰੀ ਤੇ ਜਾਣੀ ਕਿ ਜੰਮੂ ਤੇ ਪੰਜਾਬ ਦੇ ਟੈਂਪਰੇਚਰ ਦਾ ਕੋਈ ਬਾਹਲਾ ਫਰਕ ਨਹੀਂ, ਮਾਮੂਲੀ ਫਰਕ ਹੈ। ਇੱਥੇ ਵੀ ਫੁੱਲ ਗਰਮੀ ਆ। ਜਿਹੜੇ ਇਹਨਾਂ ਦੇ ਪਹਾੜ ਆ ਸਮਝ ਲਓ ਕਿਸੇ ਕੰਮ ਦੇ ਨਹੀਂਗੇ, ਇਹ ਨਹੀਂ ਠੰਡ ਠੁੰਡ ਕਰਦੇ, ਇਹ ਤਾਂ ਐਵੇਂ ਹੀ ਆ।
ਲੈ ਵੀ ਗਰਮੀ ਨੇ ਬੁਰਾ ਹਾਲ ਕਰਤਾ, ਬਹੁਤ ਓਵਰ ਗਰਮੀ ਆ। ਹਜੇ ਮੇਰਾ ਤਾਂ ਕੰਮ ਸੈੱਟ ਆ, ਥੱਲੇ ਜੈਕਟ ਜੁਕਟ ਪਾਈ ਕਰਕੇ, ਮੁੰਡੇ ਦੂਜਿਆਂ ਦਾ ਬਾਹਲਾ ਬੁਰਾ ਹਾਲ ਹੈ। ਇੱਥੇ ਪੀਨੇ ਹੁਣ ਜੋ ਜਾਂ ਥੋੜ੍ਹੇ ਠੰਡੇ ਹੁੰਨੇ ਆ ਦਸ ਮਿੰਟ। ਜਿਹੜੇ ਆ ਪੁਲ ਬਣਾਉਂਦੇ ਆ, ਐਡਾ ਲੰਮਾ ਕੁੜੀ ਹੋਵੇ ਇੱਕ ਬੁਰਜੀ ਜੀ, ਮੁੱਕਣ 'ਚ ਹੀ ਨਹੀਂ ਆਉਂਦੀ। ਆਹੋ ਉਹ ਖਾ ਗਿਆ ਓਏ, ਬਾਹਲਾ ਲੰਬਾਈ ਆ ਇਹਦੀ ਓਏ। ਟਰੱਕ ਦੇ ਵੀ ਟਾਇਰ ਹੀ ਟਾਇਰ ਲੱਗੇ, ਹੋਰ ਹੈ ਕੁਛ ਨਹੀਂ ਇਹਦੇ। ਲੈ ਸਾਹਮਣੇ ਗਿਆਨੀ ਢਾਬੇ ਵਾਲਾ ਵਾਜਾਂ ਮਾਰੀ ਜਾਂਦਾ ਵੀ ਆ ਜਾਓ ਆ ਜਾਓ ਆ ਜਾਓ। ਨਹੀਂ ਬਈ, ਅਸੀਂ ਨਹੀਂ ਆਉਂਦੇ ਤੇਰੇ ਕੋਲੇ। ਉਹ ਬੈਟਰੀ ਮਿਲ ਗਈ ਸੀਗੀ, ਬੈਟਰੀ ਰੱਖ ਲਈ ਤੇ ਵਿੱਕੀ ਸੋਂ ਤੁਰ ਪਿਆ ਤੇ ਆਪਾਂ ਤੁਰਦੇ ਆਂ। ਹਜੇ ਸ਼ੁਕਰ ਆ ਵੀ ਸਾਰਾ ਕੁਝ ਬਾਜ਼ਾਰ ਦੇ ਵਿੱਚ ਹੀ ਹੋਇਆ, ਜੇ ਕਿਤੇ ਡਿੱਕਾ ਬਾਹਰ ਰੋਡ ਰਾਡ ਤੇ ਪੈਂਦਾ ਤਾਂ ਬੜਾ ਔਖਾ ਹੋ ਜਾਣਾ ਸੀ ਕੰਮ। ਟਾਈਮ ਕਿੰਨਾ ਹੋ ਗਿਆ ਹੁਣ? ਸਵਾ ਚਾਰ ਹੋ ਗਏ ਤੇ ਹਜੇ ਫਿਰਦੇ ਹਾਂ ਆਪਾਂ ਜੰਮੂ। ਕੋਈ ਗੱਲ ਨਹੀਂ, ਪਹੁੰਚ ਜਾਂਗੇ ਟਾਈਮ ਨਾਲ ਘਰੇ ਆਪਾਂ, ਐਡੀ ਨਹੀਂ ਗੱਲ ਕੋਈ। ਚੱਲ ਵੀ ਨਰੈਣ ਸਿੰਘਾ, ਚੱਲ ਬਈ, ਚੱਲ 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 ਚੱਲ। ਇਹ ਆਪਾਂ ਜਾ ਰਹੇ ਹਾਂ ਹੁਣ ਜੰਮੂ ਤੋਂ ਪਠਾਨਕੋਟ। ਇਹ ਉੱਤੋਂ ਦੀ ਬਣ ਰਿਹਾ ਪੁਲ ਪੁਲ ਕੋਈ, ਵਾਹਵਾ ਲੰਮਾ ਹੀ ਕੰਮ ਚੱਲ ਰਿਹਾ ਹੈ। ਬਾਹਰ ਬਾਹਰ ਬਣਿਆ, ਬਹੁਤ ਵੱਡਾ ਹਸਪੀਟਲ ਆ ਬਈ। ਹੂੰ ਕਿੰਨਾ ਹੋ ਗਿਆ? ਪੰਜ ਵਜੇ, ਸਾਢੇ ਪੰਜ ਹੋ ਗਏ ਆ ਤੇ ਹੁਣ ਪੰਜਾਬ ਨੰਬਰ ਗੱਡੀਆਂ ਦਿਸਣ ਲੱਗੀਆਂ। ਹੁਣ ਲੱਗਦਾ ਵੀ ਸਾਰਾ ਕੁਝ ਆਪਦਾ ਜਾਵੇ, ਆਪਦੇ ਏਰੀਏ 'ਚ ਆ ਗਏ ਆ। ਨਾਕਾ ਮਾਧੋਪੁਰ, ਥਾਣਾ ਸੁਜਾਨਪੁਰ। ਲਓ ਵੀ ਮਿੱਤਰੋ, ਪੰਜਾਬ 'ਚ ਕਹਿੰਦੇ ਵੜ ਗਏ ਆ ਤੇ ਟੈਂਪਰੇਚਰ ਚਾਲੀ ਡਿਗਰੀ ਹੋਇਆ ਪਿਆ, ਚਾਲੀ, ਯਾਨੀ ਕਿ ਪੰਜਾਬ ਦਾ ਤੇ ਜੰਮੂ ਦਾ ਟੈਂਪਰੇਚਰ ਸੇਮ ਹੀ ਆ। ਲਓ ਵੀ ਭੁੱਖ ਵੀ ਬਾਬਾ, ਐਂਟਰੀ ਜਿੱਧਰ ਦੀ ਵੜ ਗਿਆ ਤੂੰ, ਐਂਟਰੀ ਐਂਟਰੀ ਆ ਤੂੰ ਚੱਲ ਕਰਾਂ। ਗਰਮੀ ਬਹੁਤ ਜ਼ਿਆਦੇ ਆ, ਸੜੇ ਪਏ ਗਰਮੀ ਨਾਲ। ਭੁੱਖ ਵੀ ਲੱਗੀ ਹੈ, ਪਰ ਭੁੱਖ ਖਾਣ ਵਾਲੀ ਨਹੀਂ, ਪੀਣ ਵਾਲੀ ਲੱਗੀ ਅਸਲ 'ਚ। ਇੱਥੇ ਠੰਡਾ ਠੰਡਾ ਖਾਣੇ ਪੀਣੇ ਕੁਛ। ਤੇ ਟਾਈਮ ਹੋ ਗਿਆ ਛੇ ਵੱਜ ਗਏ, ਬਸ ਦੋ ਸੌ ਕਿਲੋਮੀਟਰ ਪਿੰਡ ਰਹਿ ਗਿਆ ਆਪਣਾ, ਚੱਲ ਵੜਾਂਗੇ ਟਾਈਮ ਨਾਲ ਹੀ। ਟਾਈਮ ਸੱਤ ਵੱਜ ਗਏ ਆ। ਹੈਂ ਸੱਚ ਭੁੱਲ ਹੀ ਗਿਆ, ਲਾਉਨੇ ਆ ਕਵਰ ਲਾਉਣੇ ਸੀ ਲਾਈਟਾਂ ਦੇ। ਸੱਤ ਵੱਜ ਗਏ ਆ, ਮੁੰਡਿਆਂ ਨੇ ਠੰਡੀਆਂ ਕੌਫੀਆਂ ਕਾਫੀਆਂ ਪੀ ਲਈਆਂ, ਠਰ ਗਏ, ਥੋੜਾ ਮੌਸਮ ਵੀ ਠਰ ਗਿਆ। ਹੁਣ ਚੱਲਦੇ ਆ ਪਿੰਡ ਨੂੰ। ਚਲੋ ਬਈ, ਸੱਤ ਵੱਜ ਕੇ ਸੋਲਾਂ ਮਿੰਟ ਹੋ ਗਏ ਆ। ਫਿਰਦੇ ਆ ਆਪਾਂ ਹਜੇ ਪਠਾਨਕੋਟ ਦੇ ਨੇੜੇ ਤੇੜੇ ਕਿਤੇ ਫਿਰਦੇ ਆ ਤੇ ਉਹ ਸਾਹਮਣੇ ਕੱਟ ਚੱਲਦੇ ਹੁਣ। ਬਸ ਕਿਤੇ ਕੋਈ ਬ੍ਰੇਕ ਨਹੀਂ ਗੀ, ਸਿੱਧਾ ਘਰ ਨੂੰ ਜਾਣਾ। ਘਰ ਨੂੰ ਕਹਿੰਦੇ ਬਾਈ ਜੀ ਬਹੁਤ ਦਿਨ ਹੋ ਗਏ ਘਰੇ ਜਾਣ ਨੂੰ, ਜੀ ਕਰਦਾ ਹੁਣ। ਭਲਾ ਗਰਮੀ ਵਾਲੇ ਪਾਸੇ ਘਰ ਆਪਣਾ, ਪਰ ਘਰ ਘਰ ਹੀ ਹੁੰਦਾ। ਚਲੋ ਅੱਠ ਵੱਜ ਗਏ ਆ ਤੇ ਟੈਂਪਰੇਚਰ ਹੈ ਛੱਤੀ, ਘਟ ਗਿਆ ਹੁਣ ਇਕਤਾਲੀ ਬਿਆਲੀ ਤੋਂ ਥੱਲੇ ਆ ਗਿਆ। ਆਪਾਂ ਹੁਣ ਅੰਮ੍ਰਿਤਸਰ ਤੋਂ ਪੰਜਾਹ ਕਿਲੋਮੀਟਰ ਪਿੱਛੇ ਫਿਰਦੇ ਆ, ਹਜੇ ਗੁਰਦਾਸਪੁਰ ਵਾਲੇ ਪਾਸੇ ਫਿਰਦੇ ਆ। ਬਸ ਪੰਜਾਹ ਕਿਲੋਮੀਟਰ ਰਹਿ ਗਿਆ ਅੰਮ੍ਰਿਤਸਰ। ਤੇ ਗੂਗਲ ਮੈਪ ਵਿਖਾਉਂਦਾ ਸੀ ਆਪਾਂ ਨੂੰ ਵੀ ਸਾਢੇ ਦਸ ਵਜੇ ਪਹੁੰਚੋਗੇ ਆਂਦੇ ਪਿੰਡ, ਪਰ ਆਪਾਂ ਉਦੋਂ ਜਾ ਵੜਾਂਗੇ ਪਹਿਲਾਂ, ਕਿਉਂਕਿ ਹੁਣ ਕਿਤੇ ਕੋਈ ਬ੍ਰੇਕ ਨਹੀਂਗਾ, ਬਸ ਸਿੱਧਾ ਘਰੇ ਹੀ ਖੜਨਾ ਜਾ ਕੇ। ਉਹ ਇਸ ਵੇਲੇ ਠੀਕ ਆ, ਹਵਾ ਠੰਡੀ ਜਿਹੀ ਆਉਂਦੀ ਹੈ, ਵਧੀਆ ਲੱਗਦਾ। ਦਿਨੇ ਗਰਮੀ 'ਚ ਰਾਈਡ ਕਰਨੀ ਬਹੁਤ ਔਖਾ ਕੰਮ ਆ, ਕਿਉਂਕਿ ਟੈਂਪਰੇਚਰ ਇਕਤਾਲੀ ਬਿਆਲੀ, ਪਾਣੀ ਦੀ ਤਿਹਾ ਲੱਗਦੀ ਰਹਿੰਦੀ ਬਹੁਤ ਬੰਦੇ ਨੂੰ। ਕਬੂਤਰ ਬੈਠਾ ਸੀ। ਆ ਸਾਹਮਣੇ ਬੱਸ ਜਾਂਦੀ ਆ, ਬੜੀ ਸੋਹਣੀ ਆ, ਡਬਲ ਲੱਗਦੀ ਆ, ਡਬਲ, ਹਾਂ ਡਬਲ ਹੀ ਆ, ਬੜੀ ਵੱਖਰੀ ਜੀ ਆ। ਆਪਣੇ ਪੰਜਾਬ 'ਚ ਤਾਂ ਕਦੇ ਆਈ ਨਹੀਂ ਤੇ ਟੂਰਿਸਟ ਬੱਸ ਆ ਇਹ, ਡਬਲ ਆ ਸੀਟਾਂ, ਉੱਪਰ ਬੈੱਡ ਲੱਗੇ ਆ, ਗੁੱਡ ਆ, ਸੋਹਣੀ ਆ। ਟਾਈਮ ਮਿੱਤਰੋ ਹੋ ਗਿਆ, ਕਹਿੰਦੇ ਕਿੰਨਾ ਹੋ ਗਿਆ, ਨੌ ਵੱਜ ਗਏ ਤੇ ਆਪਾਂ ਅੰਮ੍ਰਿਤਸਰ ਪਹੁੰਚ ਗਏ ਆ। ਇੱਥੋਂ ਆਪਣਾ ਪਿੰਡ ਬਸ ਨੱਬੇ ਕਿਲੋਮੀਟਰ ਆ ਤੇ ਨੌ ਦਸ, ਸਵਾ ਦਸ ਪਹੁੰਚ ਜਾਂਗੇ ਆਪਾਂ ਆਰਾਮਦਾਰੀ ਨਾਲ। ਕਿਆ ਆਨੰਦ ਆ ਯਾਰ, ਕਾਹਦੀ ਥਕਾਵਟ ਹੋਣੀ ਆ ਇਹਦੀਆਂ ਚੀਜ਼ਾਂ ਤੇ। ਲੈ ਕਰੂਜ਼ ਲੱਗਾ ਹੈ, ਹਾਂ ਹਾਂ ਕਿਆ ਆਨੰਦ ਆ ਰਿਹਾ ਆਨੰਦ। ਨੌ ਵੱਜ ਕੇ ਅਠੱਤੀ ਮਿੰਟ ਹੋ ਗਏ, ਆਪਾਂ ਪਹੁੰਚ ਗਏ ਮਖੂ। ਤੇ ਇੱਥੇ ਬੜਾ ਸੋਹਣਾ ਹੋਟਲ ਹਟਲ ਕਰਕੇ ਲਾਈਟਾਂ ਲੂਟਾਂ ਜਿਹੀਆਂ ਬਹੁਤ ਲੱਗੀਆਂ, ਸੋਹਣਾ ਮਾਹੌਲ ਜਿਹਾ ਬਣਾਈ ਬੈਠੇ ਆ ਮਖੂ ਵਾਲੇ। ਬਸ ਫਾਟਕ ਖੁੱਲ੍ਹੇ ਹੋਣ, ਇਹ ਬਹੁਤ ਤੰਗ ਕਰਦੇ, ਬੜੀ ਲੰਮੀ ਲਾਈਨ ਲੱਗੀ ਹੁੰਦੀ, ਗਰਮੀ ਬਹੁਤ ਆ। ਟੈਂਪਰੇਚਰ ਹੁਣ ਹੈਗਾ ਪੈਂਤੀ ਡਿਗਰੀ, ਬਸ ਇਹ ਖੁੱਲ੍ਹੇ ਹੋਣੇ ਚਾਹੀਦੇ ਆ। ਚੱਲ ਸ਼ੁਕਰ ਆ ਫਾਟਕ ਤਾਂ ਖੁੱਲ੍ਹੇ ਹੀ ਆ, ਪਰ ਹੁਣੇ ਖੁੱਲ੍ਹੇ ਲੱਗਦੇ ਕਿਤੇ, ਲਾਈਨ ਜੀ ਵਾਹਵਾ ਲੰਬੀ ਪਈ ਆ। ਚਲੋ ਆਪਣੇ ਵਾਸਤੇ ਠੀਕ ਆ, ਨਹੀਂ ਤਾਂ ਗਰਮੀ ਬਹੁਤ ਲੱਗਦੀ ਆ। ਕੀ ਸੌ ਸਤਾਰਾਂ ਸੌ ਕਹਿੰਦਾ ਮੈਨੂੰ ਦਿਓ ਇਜਾਜ਼ਤ ਬਈ, ਇਹਦੇ ਨਾਲ ਦੇ ਦੋ ਜਣੇ ਅੱਗੇ ਲੰਘ ਗਏ, ਲੇਟ ਆ ਅਸੀਂ ਥੋੜ੍ਹਾ ਹੌਲੀ ਆਉਂਦੇ ਆ। ਇਹ ਕਹਿੰਦਾ ਮੈਂ ਚੱਲਦਾ ਹੁਣ, ਚੱਲ ਭਾਈ ਵੀ ਕਿ ਤੂੰ ਜਾ, ਤੇਰੀ ਵਾਟ ਦੂਰ ਰਹਿਣੇ, ਬਠਿੰਡੇ ਜਾਣਾ, ਆਪਣਾ ਕੰਮ ਨੇੜੇ ਹੀ ਆ ਹੁਣ। ਲੈ ਵੀ ਟਾਈਮ ਹੋ ਗਿਆ ਸਵਾ ਦਸ ਤੇ ਆਪਾਂ ਆ ਗਏ ਆਪਣੇ ਪਿੰਡ ਵਾਲੇ ਟੂਲ ਪਲਾਜ਼ੇ ਤੇ। ਆਪਣਾ ਸਾਰਾ ਟੂਰ ਬਹੁਤ ਜ਼ਿਆਦਾ ਵਧੀਆ ਰਿਹਾ। ਆਪਾਂ ਇੱਥੋਂ ਗਏ ਸੀ ਮਨਾਲੀ, ਮਨਾਲੀ ਤੋਂ ਕਲੌਂਗ, ਜਸਪਾ, ਸ਼ਿੰਕਲਾ, ਸ਼ਿੰਕਲਾ ਤੋਂ ਪੂਰਨੀਆ, ਪੂਰਨੀਆ ਤੋਂ ਪਦਮ, ਪਦਮ ਤੋਂ ਕਾਰਗਲ, ਸ਼੍ਰੀਨਗਰ ਤੋਂ ਜੰਮੂ ਵਿੱਚ ਦੀ ਹੋ ਕੇ ਪਿੰਡ ਆ ਗਏ। ਬਹੁਤ ਆਨੰਦ ਲਿਆ, ਬਹੁਤ ਸੋਹਣਾ ਮਾਹੌਲ ਰਿਹਾ।
ਰਾਈਡਿੰਗ ਕਰਕੇ ਕਿੰਨੇ ਨਵੇਂ ਦੋਸਤ ਮਿੱਤਰ ਮਿਲ ਜਾਂਦੇ, ਜਿਨ੍ਹਾਂ ਨੂੰ ਪਹਿਲਾਂ ਆਪਾਂ ਕਦੇ ਜਮਾਂ ਹੀ ਨਹੀਂ ਜਾਣਦੇ ਪਛਾਣਦੇ ਸੀਗੇ। ਹੁਣ ਐਂ ਲੱਗਦਾ ਵੀ ਪਤਾ ਨਹੀਂ ਕਦੋਂ ਕਦੇ ਜਾਣਦੇ ਆ। ਤਾਰਾ ਸਿੰਘ ਤਾਂ ਪਹਿਲਾਂ ਉੱਥੇ ਰਾਹ 'ਚ ਵੀ ਆਪਾਂ ਨੂੰ ਖੜ੍ਹ ਕੇ ਮਿਲ ਪਿਆ ਸੀਗਾ, ਫਿਰ ਨਾਲ ਦੇ ਦੇ ਪਿੱਛੇ ਹਜੇ ਇਹਨੂੰ ਲੱਗਾ ਸੀ ਕਿਤੇ ਗਾਂਹ ਲੰਘ ਗਏ ਆ, ਪਰ ਉਹ ਬਹੁਤ ਪਿੱਛੇ ਹਜੇ ਮਖੂ ਆ, ਫਾਟਕ ਲੱਗੇ ਆ ਤੇ ਇਹ ਹੁਣ ਲੱਗਦਾ ਇੱਧਰ ਜਾਊਗਾ ਤੇ ਆਪਾਂ ਚੱਲਦੇ ਆ ਘਰ ਨੂੰ। ਜਿੰਨੀਆਂ ਮਰਜ਼ੀ ਸੋਹਣੀਆਂ ਥਾਵਾਂ 'ਤੇ ਘੁੰਮ ਲਓ, ਮਰਜ਼ੀ ਹੁਣ ਆਪਣੇ ਗਰਮੀ ਆ ਤੇ ਆਪਣਾ ਠੰਡੀਆਂ ਥਾਵਾਂ 'ਤੇ ਜਾਇਓ, ਪਰ ਜੀ ਆਪਦੇ ਪਿੰਡ ਆ ਕੇ ਹੀ ਲੱਗਦਾ। ਜਿੰਨਾ ਚਾਅ ਘਰੋਂ ਜਾਣ ਦਾ ਹੁੰਦਾ ਪਹਿਲਾਂ, ਉਦੋਂ ਜ਼ਿਆਦਾ ਚਾਅ ਫਿਰ ਘਰੇ ਆਉਣ ਦਾ ਹੋ ਜਾਂਦਾ, ਵੀ ਐਂ ਲੱਗਦਾ ਹਾਂ ਹਾਂ ਆਰਾਮ ਆ ਗਿਆ ਵੀ ਆਪਦੇ ਘਰੇ ਵਾਪਸ ਆ ਗਏ। ਚਲੋ ਸਾਰਾ ਕੁਛ ਵਧੀਆ ਹੋ ਗਿਆ, ਸੋਹਣਾ ਟੂਰ ਹੋ ਗਿਆ, ਕਿਸੇ ਤਰ੍ਹਾਂ ਦਾ ਕੋਈ ਡਿੱਕਾ ਅੜਚਣ ਪਰੇਸ਼ਾਨੀ ਨਹੀਂ ਆਈ। ਚਲੋ ਹੁਣ ਲੱਗਦੇ ਹਾਂ ਕੰਮਕਾਰ, ਥੋੜ੍ਹਾ ਜਿਹਾ ਖੇਤੀ ਦਾ ਕੰਮ ਆਪਣਾ ਵਿੱਚ ਰਹਿੰਦਾ ਹਜੇ, ਤੇ ਫੇਰ ਕਿਤੇ ਰੱਬ ਨੇ ਬਣਾਇਆ ਪ੍ਰੋਗਰਾਮ ਤੇ ਜਲਦੀ ਚੱਲਾਂਗੇ। ਚੰਗਾ ਵੀ ਮਿੱਤਰੋ, ਫੇਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। Good night, tata, bye bye. ਉਹ ਆ ਗਿਆ ਘਰ ਆਪਣਾ, ਹੁਣ ਵੇਖੋ ਕੋਈ। ਲਓ ਵੀ ਅੱਜ ਦੀ ਵੀਡੀਓ ਇੱਥੇ ਹੀ ਖਤਮ, ਹੁਣ ਨਹਾਉਂਦੇ ਧੋਨੇ ਸੌਂਦੇ ਹਾਂ।